ਸਰ, ਮਾਮਲਾ ਇਹ ਹੈਗਾ ਜੀ, ਪਹਿਲਾਂ ਬ- ਸਾਡੇ ਬੱਚਿਆਂ ਨੂੰ ਤੰਗ ਕਰਦਾ ਰਿਹਾ ਵੀ ਮੈਂ ਇੱਥੇ ਰਸਤਾ ਲੈਣਾ ਜੇ। ਸਾਡੇ ਪਿੰਡ ਦੇ ਸਰਪੰਚ ਵੀ ਹੈਗੇ ਨੇ, ਮੁਖੀ ਹੈਗੇ ਨਾ ਜੀ, ਪਿੰਡ ਦੇ ਮਾਲਕ ਹੈਗੇ ਨਾ, ਉਹਦਾ ਕੀ ਫਰਜ਼ ਬਣਦਾ ਸੀ? ਜਦੋਂ ਜਗ੍ਹਾ ਲਈ ਆ ਤੂੰ ਆਪਣੀ ਫਿਰ ਨਹੀਂ ਲਈ ਆ, ਚਾਹਦੇ ਪਿੰਡ ਦੇ ਮਾਲਕਾਂ ਨਾਲ ਗੱਲ ਕਰਦੇ।
ਕੱਲ੍ਹ ਦਾ ਜੀ ਜਿਹੜਾ ਵਾਕਿਆ ਸਾਡੇ ਪਿੰਡ ਜਸਵਾਲੀ ਵਿੱਚ ਹੋਇਆ, ਇਹ ਹਰਜਨ ਕਲੋਨੀ ਆ, ਸਾਰੇ ਬਹੁਤ ਜ਼ਿਆਦਾ ਗਰੀਬ ਲੋਕੀ ਆ। ਸਾਡੀ ਬਾਈ ਫੁੱਟ ਦੀ ਗਲੀ ਆਉਂਦੀ ਸੀ ਪਿੰਡ ਦੀ ਜਿਹੜੀ, ਉਹਦੇ ਵਿੱਚ ਇਹਨਾਂ ਆ ਕੇ ਧੱਕੇਸ਼ਾਹੀ ਨਾਲ ਉਹ ਗਲੀ ਜਿਹੜੀ ਦੀਵਾਰ ਕੱਢੀ ਸੀ, ਉਹ ਢਾਹ ਦਿੱਤੀ ਆ। ਜਿਹੜੀ ਦੀਵਾਰ ਢਾਈ ਆ, ਬਲਕਿ ਉਹਦੀ ਮਾਲਕ ਜਿਹਨਾਂ ਢਾਈ ਆ, ਉਹਦੀ ਇੱਥੇ ਕੋਈ ਮਾਲਕੀ ਨਹੀਂ ਪਿੰਡ ਦੇ ਵਿੱਚ, ਕੋਈ ਇੱਧਰ ਕੋਈ ਰਸਤਾ ਨਹੀਂ, ਕੋਈ ਚੀਜ਼ ਵੀ ਨਹੀਂ ਬਣੀ ਦੀ।
ਹਾਂਜੀ, ਆਪਣਾ?
ਮੇਰਾ ਨਾਮ ਪ੍ਰੇਮ ਕੁਮਾਰ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੈਂ ਜਸਵਾਲੀ ਪਿੰਡ ਦਾ ਜੀ।
ਹਰੀਜਨ ਬਸਤੀ ਹੈ?
ਹਾਂਜੀ ਹਾਂਜੀ।
ਕੀ ਮਾਮਲਾ ਹੈਗਾ ਜਿਹੜਾ ਪਿੱਛੇ ਦੀਵਾਰ ਦਾ ਆਇਆ ਕੱਲ?
ਸਰ, ਮਾਮਲਾ ਇਹ ਹੈਗਾ ਜੀ, ਪਹਿਲਾਂ ਬ- ਸਾਡੇ ਬੱਚਿਆਂ ਨੂੰ ਤੰਗ ਕਰਦਾ ਰਿਹਾ ਵੀ ਮੈਂ ਇੱਥੇ ਰਸਤਾ ਲੈਣਾ ਜੇ। ਹੁਣ ਕੋਈ ਪਿੰਡ ਦੇ ਪ੍ਰੂਫ ਸਾਡੇ ਬ- ਬਜ਼ੁਰਗ ਹੈਗੇ ਨਾ ਜੀ, ਸਾਡੇ ਪਿੰਡ ਦੇ ਸਰਪੰਚ ਵੀ ਹੈਗੇ ਨੇ, ਮੁਖੀ ਹੈਗੇ ਨਾ ਜੀ, ਪਿੰਡ ਦੇ ਮਾਲਕ ਹੈਗੇ ਨਾ, ਉਹਦਾ ਕੀ ਫਰਜ਼ ਬਣਦਾ ਸੀ? ਜਦੋਂ ਜਗ੍ਹਾ ਲਈ ਆ ਤੂੰ ਆਪਣੀ ਫਿਰ ਨਹੀਂ ਲਈ ਆ, ਚਾਹਦੇ ਪਿੰਡ ਦੇ ਮਾਲਕਾਂ ਨਾਲ ਗੱਲ ਕਰਦੇ ਵੀ ਭਾਈ ਮੈਂ ਇੱਧਰੋਂ ਜਗ੍ਹਾ ਲਈ ਆ, ਮੈਂ ਇੱਧਰੋਂ ਜਗ੍ਹਾ ਲੈਣ ਲੱਗਾ, ਰਸਤਾ ਲੈਣ ਲੱਗਾ ਗਾ, ਵੀ ਚਾਹੇ ਮੈਨੂੰ ਆਪਣੀ ਕਲੋਨੀ ਦੇ ਵਿੱਚੋਂ ਰਸਤਾ ਅ, ਦੇਣਾ ਚਾਹੀਦਾ ਲੰਘਣ ਵਾਸਤੇ।
ਫਿਰਨੀ ਸੀਗੀ ਪਹਿਲੇ ਤੇ ਦੱਸੋ ਤੇ, ਅ, ਮਤਲਬ ਪੈਲੀਆਂ ਸੀਗੀ?
ਨਹੀਂ ਸਰ, ਪਹਿਲੀ ਫਿਰ ਫਿਰ ਉਹੀ ਆਈ ਆ, ਫਿਰ ਉਹ ਜਿਹੜੀ ਸੜਕ ਗਈ ਹੈਗੀ ਪਿੰਡ ਨੂੰ ਵੀ ਉਹੀ ਗਈ ਆ, ਫਾਰਮ ਨੂੰ ਵੀ ਉਹੀ ਗਈ ਆ।
ਦੀਵਾਰ ਨੂੰ ਲੱਗ ਰਹੀ ਹੈ ਫਿਰਨੀ ਨਹੀਂ ਸੀ?
ਇਹ ਨਹੀਂ ਹੈਗੀ ਸਰ।
ਮਤਲਬ ਇਹਨਾਂ ਨੂੰ ਆਪੇ ਬਣਾਈ ਗਈ?
ਇਹ ਆਪੇ ਮੁੱਲ ਲਈ ਆ ਉਹਨਾਂ ਦੀ ਜਗ੍ਹਾ ਜੇ, ਕਿਸੇ ਕਿਸੇ ਜ਼ਿਮੀਂਦਾਰ ਕੋਲ ਮੁੱਲ ਲਈ ਆ ਜਗ੍ਹਾ ਉਹਨਾਂ ਨੇ, ਉਹਦਾ ਵਿੱਚ ਕੋਈ ਰੋਲ ਨਹੀਂ ਹੈਗਾ ਜੀ।
ਕੱਲ ਫਿਰ ਕੀ ਕੀਤਾ ਉਹਨਾਂ ਨੇ?
ਕੱਲ੍ਹ ਉਹਨਾਂ ਨੇ ਕੀਤਾ ਕੀ ਹੈਗਾ ਵੀ ਦੇਖਿਆ ਵੀ ਬਾਰਿਸ਼ ਲੱਗੀ ਤਾਂ ਘਰ ਕੋਈ ਨਹੀਂ ਹੈਗਾ ਜੇ, ਕੋਈ ਇਹਦੇ ਚੋਂ ਬੰਦਾ ਨਹੀਂ, ਜਨਾਨੀਆਂ ਪੰਜ ਸੱਤ ਦਸ ਜਣੀਆਂ ਹੈਗੀਆਂ ਸੀ ਜੇ। ਉਹਨਾਂ ਨੇ ਆ ਕੇ ਕੀਤਾ ਕਿ ਪਹਿਲਾਂ ਤਹਿਸੀਲਦਾਰ ਸਾਹਿਬ ਆਏ ਨਾ, ਇਹ ਮਤਲਬ ਬ- ਮੁਲਾਜ਼ਮ ਨਾਲ ਜੇ, ਉਹ ਪੰਜ ਮਿੰਟ ਪਹਿਲਾਂ ਚੱਕਰ ਮਾਰ ਕੇ ਗਏ ਨਾ, ਇੱਥੋਂ ਜਿਹੜੇ ਵਾਪਸ ਚੱਲ ਗਏ ਨਾ, ਤਾਂ ਉਹਨਾਂ ਨੇ ਕੀਤਾ ਕਿ ਵੀ ਜੇਸੀਬੀ ਦੇ ਬੰਦੇ ਭੇਜਤੇ ਉਹਨਾਂ ਨਾਲ, ਉਹ ਦਸ ਬਾਰਾਂ ਪੰਦਰਾਂ ਵੀਹ ਬੰਦੇ ਜਨਾਨੀਆਂ ਸੀ ਜੇ ਅਤੇ ਵੀਹ ਪੱਚੀ ਤੀਹ ਬੰਦੇ ਹੈਗੇ ਜੇ, ਜਿਨ੍ਹਾਂ ਨੇ ਮੂੰਹ ਵਲੇਟੇ ਦੇ ਨਾਲ, ਸਾਡੇ ਕੋਲ ਉਹ ਵੀ ਪ੍ਰੂਫ ਹੈ ਪਿਆ ਹੈਗਾ ਜੇ। ਉਹਨਾਂ ਨੇ ਆ ਕੇ ਜਾ- ਇੱਥੇ ਜੇਸੀਬੀ ਲਾ ਕੇ ਤੇ ਪਹਿਲਾਂ ਸਾਡੀ ਜਨਾਨੀਆਂ ਨੂੰ, ਮਾਵਾਂ ਭੈਣਾਂ ਦੀਆਂ ਚੰਗੀਆਂ ਪਹਿਲਾਂ ਗਾਲਾਂ ਵਾਲਾਂ ਕੱਢੀਆਂ ਨਾ, ਫਿਰ ਉਹਨਾਂ ਜੇਸੀਬੀ ਢਾਈ ਨਾ, ਜੇਸੀਬੀ ਢਾਹ ਕੇ ਤੇ ਮਲਬਾ।
ਲੱਗਦਾ ਉਹ ਜਿਹੜੇ ਬੰਦੇ ਸੀਗੇ ਮੁਲਾਜ਼ਮ ਸੀਗੇ ਜਿਹਨਾਂ ਗਾਲਾਂ ਕੱਢੀਆਂ?
ਨਹੀਂ ਸਰ, ਨਹੀਂ, ਮੁਲਾਜ਼ਮ ਨਹੀਂ ਹੈਗੇ ਜੇ, ਉਹਨਾਂ ਦੇ ਬਦਮਾਸ਼ ਹੈਗੇ ਜੇ, ਉਹ ਇੱਥੋਂ ਦੇ ਨਹੀਂ ਹੈਗੇ ਜੇ ਉਹ। ਬਾਕੀ ਇਹ ਆ ਵੀ ਸਾਨੂੰ ਹੁਣ ਤੱਕ ਵੀ ਜਾਣ ਪਛਾਣ ਉਹਨਾਂ ਦੀ ਹੈਗੀ ਆ ਤਿੰਨਾਂ ਬੰਦਿਆਂ ਦੀ ਜੇ।
ਜਿਹੜੇ ਮੁਲਾਜ਼ਮ ਆਏ ਸੀਗੇ ਤੁਸੀਂ ਕਹਿ ਰਹੇ ਹੋ, ਕੀ ਉਹਨਾਂ ਨੇ ਪਿੰਡ ਵਾਸੀਆਂ ਨਾਲ ਕੋਈ ਗੱਲਬਾਤ ਕੀਤੀ, ਪੁੱਛਿਆ ਕਿਸੇ ਨੇ ਜਾਂ ਸਰਪੰਚ ਨੂੰ ਪੁੱਛਿਆ ਹੋਏ ਕੋਈ?
ਮੈਂ ਸਰਪੰਚ ਨੂੰ ਵੀ ਨਹੀਂ ਪੁੱਛਿਆ ਹੈਗਾ ਜੇ। ਮੁਲਾਜ਼ਮਾਂ ਨੇ ਇੱਥੇ ਆ ਕੇ ਉਹਨਾਂ ਨੇ ਮ- ਮਤਲਬ ਦੇਖਿਆ, ਰੋਕ ਢੰਗ ਦੇਖਿਆ ਮੁਲਾਜ਼ਮਾਂ ਨੇ, ਉਹ ਮੁਲਾਜ਼ਮ ਤਹਿਸੀਲਦਾਰ ਨੂੰ ਗੱਡੀ 'ਚ ਪਾਇਆ ਤੇ ਲੈ ਗਏ ਨਾ ਜੀ।
ਕਹਿ ਸਕਦੇ ਧੱਕਾ ਹੋਇਆ ਤੁਹਾਡੇ ਨਾਲ?
ਬਹੁਤ ਜ਼ਿਆਦਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਹੈਗੇ ਆ ਵੀ ਚਲੋ ਸਾਡੀ ਇਹ ਜਿਹੜੀ ਦੀਵਾਰ ਹੈਗੀ ਆ, ਦੀਵਾਰ ਸਾਡੀ ਇੱਦਾਂ ਦੀ ਇੱਦਾਂ ਹੀ ਰਹਿਣੀ ਚਾਹੀਦੀ ਹੈਗੀ ਜੇ। ਹਾਂਜੀ, ਕਿਸੇ ਨੂੰ ਧੱਕਾਸ਼ਾਹੀ ਜਾਂ ਗਾਲ ਮਾਰ ਜਾਂ ਕਿਸੇ ਨੂੰ ਮਾਰਨਾ ਕੁੱਟਣਾ, ਇਹ ਚੰਗਾ ਕੰਮ ਨਹੀਂ ਹੈਗਾ ਸਰ।
ਜਸਵਾਲੀ ਦੇ ਵਿੱਚ ਹਰੀਜਨ ਕਲੋਨੀ ਬਣੀ ਹੈ, ਇੱਥੇ ਕੱਲ੍ਹ ਇੱਕ ਡਿਸਪਿਊਟ ਪਿਆ ਸੀਗਾ ਅਹ ਨਿੱਜੀ ਸਕੂਲ ਵਾਲਿਆਂ ਦਾ ਇੱਕ ਦੀਵਾਰ ਨੂੰ ਲੈ ਕੇ, ਕੀ ਮਾਮਲਾ ਸੀਗਾ?
ਮੈਂ ਜੀ ਸਾਬਕਾ ਸਰਪੰਚ ਗੁਰਬਚਨ ਸਿੰਘ, ਪਿੰਡ ਜਸਵਾਲੀ, ਆਪਣੇ ਵੱਲੋਂ ਅਤੇ ਆਪਣੇ ਪਿੰਡ ਵੱਲੋਂ ਇਹਦਾ ਧੰਨਵਾਦ ਕਰਦਾ ਪ੍ਰੈਸ ਰਿਪੋਰਟਰਾਂ ਜਿਹੜੇ ਇਹਨਾਂ ਗਰੀਬਾਂ ਦੀ ਸੁਣਵਾਈ ਵਾਸਤੇ ਦੌੜੇ ਭੱਜੇ ਆਏ ਆ। ਕੱਲ੍ਹ ਦਾ ਜੀ ਜਿਹੜਾ ਵਾਕਿਆ ਸਾਡੇ ਪਿੰਡ ਜਸਵਾਲੀ ਵਿੱਚ ਹੋਇਆ, ਇਹ ਹਰਿਜਨ ਕਲੋਨੀ ਆ, ਸਾਰੇ ਬਹੁਤ ਜ਼ਿਆਦਾ ਗਰੀਬ ਲੋਕੀ ਆ। ਇਹਨਾਂ ਨੂੰ ਆ ਕੇ ਕੱਲ੍ਹ ਲੋਕਾਂ ਮਾਰਨ ਦੀ ਕੋ ਮਾਰਿਆ ਵੀ ਹੈਗਾ ਮਾ ਤੇ ਮਾਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਸਾਡੀ ਬਾਈ ਫੁੱਟ ਦੀ ਗਲੀ ਆਉਂਦੀ ਸੀ ਪਿੰਡ ਦੀ ਜਿਹੜੀ, ਉਹਦੇ ਵਿੱਚ ਇਹਨਾਂ ਆ ਕੇ ਧੱਕੇਸ਼ਾਹੀ ਨਾਲ ਉਹ ਗਲੀ ਜਿਹੜੀ ਦੀਵਾਰ ਕੱਢੀ ਸੀ ਉਹ ਢਾਹ ਦਿੱਤੀ ਹੈ। ਜਿਹੜੀ ਦੀਵਾਰ ਢਾਈ ਆ, ਬਲਕਿ ਉਹਦੀ ਮਾਲਕ ਜਿਹਨਾਂ ਢਾਈ ਆ ਉਹਦੀ ਇੱਥੇ ਕੋਈ ਮਾਲਕੀ ਨਹੀਂ ਪਿੰਡ ਦੇ ਵਿੱਚ, ਕੋਈ ਇੱਧਰੋਂ ਕੋਈ ਰਸਤਾ ਨਹੀਂ, ਕੋਈ ਚੀਜ਼ ਵੀ ਨਹੀਂ ਬਣੀ ਦੀ। ਉਹਦਾ ਕੋਈ ਪੰਜ ਕਿੱਲੇ ਜਾ ਕੇ ਪਰਲੇ ਬੰਨੇ ਜਾ ਕੇ ਸਕੂਲ ਖੋਲ੍ਹਿਆ ਉਹਨਾਂ ਨਹਿਰ ਦੇ ਕੰਢੇ, ਉਹਦੇ ਵਿੱਚ ਉਹਨਾਂ ਜਾਣ ਨੂੰ ਰਸਤਾ ਬਾਈ ਫੁੱਟ ਦੀ ਫਿਰਨੀ ਕੋਟਲੀ ਪਿੰਡ ਤੋਂ ਅਤੇ ਜਸਵਾਲੀ ਪਿੰਡ ਤੋਂ ਬਾਈ ਫੁੱਟ ਦੀ ਜਿਹੜੀ ਫਿਰਨੀ ਆ ਉਹ ਇੰਦੀ ਪੈਲੀ ਤੱਕ, ਇੰਦੇ ਸਕੂਲ ਤੱਕ ਜਾਂਦੀ ਆ। ਇਹ ਜਿਹੜਾ ਹਰਿਜਨ ਕਲੋਨੀ ਨੂੰ ਇਹਨਾਂ ਪਰੇਸ਼ਾਨ ਕੀਤਾ, ਇਹ ਬਿਨਾਂ ਮਤਲਬ ਨਜਾਇਜ਼। ਉੱਥੇ ਕੋਈ ਪੈਂਤੀ ਚਾਲੀ ਘਰ ਪਿੰਡ ਵਿੱਚ ਵਸਣ ਡੇ ਆ, ਉਹਦੇ ਵਿੱਚ ਛੋਟੇ ਛੋਟੇ ਬੱਚੇ ਵੀ ਆ, ਬਜ਼ੁਰਗ ਵੀ ਹੈਗੇ ਆ, ਜਿਹੜੇ ਗਲੀ ਵਿੱਚ ਕਿਤੇ ਬੂਟੇ ਛਾਂ ਆ ਕੇ ਬਹਿ ਜਾਂਦੇ ਆ। ਉਹਦੇ ਵਿੱਚ ਉਹਨਾਂ ਆ ਕੇ ਕਹਿੰਦੇ ਵੀ ਅਸੀਂ ਇੱਥੋਂ ਗੱਡੀਆਂ ਲੰਘਾਉਣੀਆਂ। ਉਹ ਗੱਡੀਆਂ ਲੰਘਾਉਣ ਦੇ ਦਬਕੇ ਮਾਰ ਗਏ ਲੋਕਾਂ ਨੇ, ਇਕੱਠੇ ਹੋ ਗਏ ਵੀ ਅਸੀਂ ਇਹ ਕੰਮ ਨਹੀਂ ਕਰਨ ਦੇਣਾ। ਇਹਨਾਂ ਕੱਲ੍ਹ ਕਾਫੀ ਜਨਾਨੀਆਂ ਅਤੇ ਕਾਫੀ ਬੰਦੇ ਲਿਆ ਕੇ ਅਤੇ ਇੱਥੇ ਲੁੱਟ ਮਾਰ ਕੀਤੀ ਆ। ਉਹ ਜਿਹੜੀ ਗਲੀ ਸੀ ਉਹਨੂੰ ਪੁੱਟਦਾ ਪੁੱਟਦਾ ਜਿਹੜਾ ਇਹਨਾਂ ਦੇ ਅੱਗੇ ਦੀਵਾਰ ਖੜ੍ਹੀ ਕੀਤੀ ਦੀ ਸੀ, ਜਿੰਨੀ ਕੁ ਸਾਡੀ ਮਾਲਕੀ ਪੰਚਾਇਤ ਦੀ ਹੈਗੀ ਸੀ, ਉਹ ਸਾਰੀ ਆ ਕੇ ਇਹਨਾਂ ਢਾਹ ਦਿੱਤੀ ਹੈ ਅਤੇ ਸਮਾਨ ਇੱਟਾਂ ਵੱਟੇ ਜੋ ਹੈ ਚੁੱਕ ਕੇ ਲੈ ਗਏ ਅਤੇ ਲੋਕਾਂ ਨੂੰ ਅਗਾਂਹ ਮਾਰਨ ਦੀ ਧਮਕੀ ਦੇ ਗਏ ਆ ਵੀ ਜਿਹੜਾ ਸਾਡੇ ਅੱਗੇ ਆਉਣ ਦੀ ਕੋਸ਼ਿਸ਼ ਕੀਤੀ, ਅਸੀਂ ਪਾ ਕੇ ਗੱਡੀਆਂ 'ਚ ਤੁਹਾਡੀ ਤੁਹਾਡੀ ਬੇਇੱਜ਼ਤੀ ਕਰਾਂਗੇ, ਜੋ ਸਾਡੇ ਕੋਲ ਹੋਏਗਾ ਤੁਹਾਡੀ ਸ਼ਾਨ ਦੇ ਬਰਖਲਾਫ ਅਸੀਂ ਤੁਹਾਡੀ ਬੇਇੱਜ਼ਤੀ ਕਰਾਂਗੇ।
ਸਰਪੰਚ ਸਾਹਿਬ, ਜਿੱਦਾਂ ਵੇਖਿਆ ਦੀਵਾਰ ਦੇ ਪਰਲੀ ਸਾਈਡ ਇੱਕ ਫਿਰਨੀ ਹੈਗੀ ਹੈ, ਕਹਿੰਦੇ ਇਹ ਪੈਲੀ ਸੀਗੀ, ਫਿਰਨੀ ਨਹੀਂ ਸੀਗੀ, ਇਹਨਾਂ ਨੇ ਆਪ ਬਣਾਈ ਹੈ।
ਇਹ ਜੀ ਇਹ ਦੇਖੋ ਜੀ, ਤਿੰਨ ਸੌ ਸਾਲ ਪਿੰਡ ਜਸਵਾਲੀ ਨੂੰ ਬਣੇ ਦੇ ਹੋ ਗਿਆ, ਇਹ ਸਾਰੀਆਂ ਮਾਲਕੀਆਂ ਹੀ। ਉਦੋਂ ਉਸ ਬੰਨੇ ਜਾਣ ਨੂੰ ਜਿਹੜੀ ਬਾਈ ਫੁੱਟ ਦੀ ਫਿਰਨੀ ਕੋਟਲੀ ਤੋਂ ਪਿੰਡ ਜਸਵਾਲੀ ਤੋਂ ਆਈ ਆ, ਉਹ ਸਾਰੀਆਂ ਪੈਲੀਆਂ ਨੂੰ ਲੱਗਦੀ ਸੀ। ਉਹ ਉਹਨਾਂ ਜਿਹੜਾ ਹੁਣ ਬੰਦਿਆਂ ਜਿਹਨਾਂ ਇਹ ਕੰਮ ਕੀਤਾ, ਜਿਹੜੀ ਉਹਨਾਂ ਪੈਲੀ ਲਈ ਆ, ਉਹਨਾਂ ਨੂੰ ਵੀ ਬਾਈ ਫੁੱਟ ਫਿਰਨੀ ਦੋਨਾਂ ਪਿੰਡਾਂ ਵਿੱਚੋਂ ਲੰਘ ਕੇ ਜਾਂਦੀ ਆ। ਪਰਲੇ ਬੰਨੇ ਨਹਿਰ ਦੀ ਪਟਰੀ ਆ ਬਹੁਤ ਵੱਡੀ, ਲੋਕੀ ਉਹਦੇ ਸੈਰ ਸਪਾਟਾ ਕਰਦੇ ਆਉਂਦੇ ਜਾਂਦੇ ਵੀ ਹੈਗੇ ਆ। ਪਰ ਜਿਹੜਾ ਉਹਨਾਂ ਇੱਧਰ ਪੈਰ ਪੁੱਟਿਆ, ਇਹ ਬਿਲਕੁਲ ਨਜਾਇਜ਼ ਪੁੱਟਿਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਹੀ ਕਰਨੇ ਜੀ, ਦੇਖੋ ਜੀ, ਇੱਕ ਤਾਂ ਮੁੰਡਾ ਮੇਰਾ ਸਰਪੰਚ ਜੀ, ਮੈਂ ਪੰਦਰਾਂ ਸਾਲ ਪਿੰਡ ਦੀ ਸਰਪੰਚੀ ਕੀਤੀ, ਹੁਣ ਇਸ ਵੇਲੇ ਮੌਕੇ 'ਤੇ ਅਸੀਂ ਚੇਅਰਮੈਨ ਆ ਗਰੋਟਾ ਬਲਾਕ ਦੇ। ਸਾਨੂੰ ਇਹਨਾਂ ਬੰਦਿਆਂ ਨੇ ਇੱਕ ਵਾਰੀ ਵੀ ਆ ਕੇ ਇਹ ਗੱਲ ਨਹੀਂ ਦਿੱਤੀ ਵੀ ਸਾਨੂੰ ਕੋਈ ਰਸਤੇ ਦੀ ਪਰੇਸ਼ਾਨੀ ਆ ਜਾਂ ਅਸੀਂ ਜਗ੍ਹਾ ਮੁੱਲ ਲਈ ਉੱਥੋਂ ਰਸਤਾ ਬਣਾਉਣ ਦੀ ਕੋਸ਼ਿਸ਼ ਕਰਨ ਲੱਗੇ ਹਾਂ। ਵੀ ਇਹਨਾਂ ਜ਼ਬਰਦਸਤੀ ਕੀਤੀ। ਸਾਨੂੰ ਇਹਦਾ ਬੜਾ ਇਹਨਾਂ ਲੋਕਾਂ ਦਾ ਬੜਾ ਦੁੱਖ ਆਉਣ ਡਿਆ ਵੀ ਇਹ ਗਰੀਬ ਲੋਕਾਂ ਨੂੰ ਜਿਹੜਾ ਜੀਅ ਕਰੇਗਾ ਉਹ ਜੁੱਤੀਆਂ ਮਾਰ ਜਾਏਗਾ, ਜਿਹੜਾ ਜੀਅ ਕਰੇਗਾ ਇਹਦੇ ਬੱਚਿਆਂ ਨੂੰ ਆ ਕੇ ਛੇੜਖਾਨੀਆਂ ਕਰੇਗਾ। ਅੱਗੇ ਛੋਟੇ ਛੋਟੇ ਬੱਚੇ ਆ, ਉਹ ਗੱਡੀਆਂ ਥੱਲੇ ਦੇ ਕੇ ਮਾਰੇ ਜਾਣਗੇ। ਉਹ ਸਾਨੂੰ ਤਾਂ ਆਉਣ ਵਾਲੀ ਪੀੜ੍ਹੀ ਬਾਰੇ ਬੜੀ ਦੁੱਖ ਹੋ ਗਿਆ ਇਸ ਗੱਲ ਦਾ ਵੀ ਸਾਡਾ ਇਹਨਾਂ ਗਰੀਬਾਂ ਦਾ ਕਿੱਦਾਂ ਟਾਈਮ ਪਾਸ ਹੋਏਗਾ।
ਆਪਣਾ ਕੀ ਗੱਲਬਾਤ ਹੋਈ ਹੈ?
ਹਾਂਜੀ, ਸੁਨੀਤਾ ਦੇਵੀ। ਭਾਜੀ, ਇਹਨਾਂ ਨਾਲ ਮਤਲਬ ਵੀ ਰਸਤੇ ਦੇ ਉੱਤੇ ਸਾਡੇ ਤੇ ਗੱਲ ਚੱਲਣ ਡਈ ਆ। ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਇਹ ਸਕੂਲ ਬਣਾਉਣ ਡਿਆ ਦਾ ਕੀ ਕਰਨ ਡਿਆ, ਕੀ ਨਹੀਂ ਕਰਨ ਡਿਆ, ਲੇਕਿਨ ਸਾਡੀ ਇਹ ਗਲੀ ਆਪਣੀ ਮਤਲਬ ਉਹ ਹੈ। ਪਿੱਛੇ ਸਾਡੇ ਕੋਈ ਇੱਧਰ ਮਤਲਬ ਇਹ ਗਲੀ ਨਹੀਂ, ਕੋਈ ਕੁਛ ਨਹੀਂ, ਮਾਲਕੀ ਹੀ ਪੈਲੀ ਹੀ, ਪੈਲੀ ਵਾਲਿਆਂ ਦੀ ਪੈਲੀ ਹੀ। ਇਹ ਸਾਨੂੰ ਧੱਕੇ ਨਾਲ ਕਹਿੰਦਾ ਵੀ ਮੈਂ ਇੱਥੋਂ ਰਸਤਾ ਲੈਣਾ ਚਾਹੁੰਦਾ, ਮੈਂ ਇੱਥੋਂ ਗੱਡੀਆਂ ਲੰਘਾਉਣੇ ਚਾਹੁੰਦਾ। ਧਮਕੀਆਂ ਪਹਿਲੇ ਵੀ ਦਿੰਦਾ ਸੀ ਅਤੇ ਹੁਣ ਵੀ ਧਮਕੀਆਂ ਦਿੱਤੀਆਂ। ਇਹਨਾਂ ਨੇ ਜੇ ਸੀ ਬੀ ਲਿਆ ਕੇ ਨਾ ਬਹੁਤ ਹੀ ਜਿਹੜੀ ਦੁਰਘਟਨਾ ਕੀਤੀ ਹੈ ਨਾ ਇਹਨਾਂ ਨੇ ਕੱਲ੍ਹ, ਇੰਨੀ ਕੁ ਜਿਹੜੀ ਕਹਿ ਨਹੀਂ ਸਕਦੇ ਅਸੀਂ। ਮਾਰ ਕਟਾਈ ਤੋਂ ਕੋਈ ਫਰਕ ਨਹੀਂ ਰੱਖਿਆ ਇਹਨਾਂ ਨੇ। ਜੇ ਸੀ ਬੀ ਤੋਂ ਕਹਿੰਦੇ ਅਸੀਂ ਇਹਦੇ ਨਾਲ ਹੀ ਮੁਕਾ ਦੇ ਹੈਂ। ਅਤੇ ਇਹਨਾਂ ਨੇ ਇੱਦਾਂ ਕਰਕੇ ਸਾਡੇ ਨਾਲ ਹਮਲਾ ਕਰ ਬਹੁਤ ਜ਼ਿਆਦਾ ਕੱਲ੍ਹ ਕੀਤਾ। ਉੱਤੋਂ ਬਾਰਿਸ਼ ਪੈਣ ਡਈ ਸੀ, ਉੱਤੇ ਘਰ ਬੱਚੇ ਕੰਮਾਂ ਕੁੰਮਾਂ 'ਤੇ ਗਏ ਦੇ ਸੀ, ਸਿਰਫ ਔਰਤਾਂ ਥੋੜ੍ਹੀਆਂ ਜਿਹੀਆਂ ਸੀ ਮੌਕੇ 'ਤੇ। ਇਹਨਾਂ ਨੇ ਮੌਕਾ ਨਹੀਂ ਦਿੱਤਾ ਸਾਨੂੰ ਕਿਸੇ ਨਾਲ ਗੱਲ ਪਹੁੰਚਣ ਦਾ, ਨਾ ਹੀ ਕੁਛ ਗੱਲ ਹੋਈ ਆ ਸਾਡੀ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਚਾਹੁੰਦੇ ਹਾਂ ਵੀ ਅਸੀਂ ਰਸਤਾ ਨਹੀਂ ਦੇਣਾ ਇੱਥੋਂ। ਸਾਡੇ ਛੋਟੇ ਛੋਟੇ ਬੱਚੇ ਆ, ਜੇ ਸਾਡੇ ਘਰਾਂ ਦੇ ਵਿੱਚ ਖੁਸ਼ੀਆਂ ਆਉਂਦੀਆਂ ਨਾ, ਅਸੀਂ ਇਸੇ ਚੌਂਕ ਦੇ ਵਿੱਚ, ਇਸੇ ਗਲੀ ਦੇ ਵਿੱਚ ਬਹਿ ਕੇ ਨਾ ਪਾਰਟੀ ਫੰਕਸ਼ਨ ਕਰਦੇ ਹਾਂ, ਅਤੇ ਜੇ ਮੌਤ ਦਾ ਵੇਲਾ ਆਉਂਦਾ ਨਾ ਤਾਂ ਉਹ ਵੀ ਅਸੀਂ ਦੁੱਖ ਪ੍ਰਗਟ ਪ੍ਰਗਟ ਵੀ ਇਸ ਗਲੀ ਦੇ ਵਿੱਚ ਕਰਨੇ ਹਾਂ ਅਸੀਂ। ਅਸੀਂ ਕਿਤੇ ਨਹੀਂ, ਅਸੀਂ ਪੈਲਸ ਕਰਨ ਜੋਗੇ ਨਹੀਂ, ਕਦੇ ਅਸੀਂ ਕੁਛ ਨਹੀਂ ਕਰਨ ਜੋਗੇ, ਕਿਉਂਕਿ ਅਸੀਂ ਇੱਥੇ ਇਹਨਾਂ ਗਲੀਆਂ ਦੇ ਵਿੱਚ ਇਹਨਾਂ ਇਹਨਾਂ ਦੇ ਵਿੱਚ ਹੀ ਸਾਰੇ ਕੰਮ ਸਮ ਕਰਨਾ ਚਾਹੁੰਦੇ ਹਾਂ ਅਸੀਂ। ਅਸੀਂ ਇਹ ਚਾਹੁੰਦੇ ਹਾਂ ਪ੍ਰਸ਼ਾਸਨ ਅੱਗੇ ਵੀ ਮਤਲਬ ਅਸੀਂ ਇਹ ਰਸਤਾ ਨਹੀਂ ਦੇਣਾ ਚਾਹੁੰਦੇ। ਸਾਡੇ ਛੋਟੇ ਛੋਟੇ ਬੱਚੇ ਆ, ਬਿਲਕੁਲ ਬੱਚੇ ਨਾ ਐਡੇ ਵੱਡੇ ਘਰ ਹੈਗੇ ਆ ਜਿਹੜੇ ਮਤਲਬ ਅਸੀਂ ਵੀ ਉਹ ਕਰ ਲਈਏ। ਨਾਲ ਗੇਟ ਆ, ਦੇਖ ਲਓ, ਤੁਸੀਂ ਵੀ ਦੇਖ ਸਕਦੇ ਹੋ, ਨਾਲ ਗੇਟ ਆ, ਨਾਲ ਹੀ ਗਲੀ, ਨਾਲ ਹੀ ਬੱਚੇ ਆ ਖੇਡਣ ਡੇ ਦੇ। ਅਸੀਂ ਕਿੱਥੇ ਜਾਈਏ ਇੱਥੇ ਕਿਹੜੀ ਗੱਲ 'ਤੇ।